ਕਿਸੇ ਵੀ ਖਿਡਾਰੀ ਨੇ ਅਗਰ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਭਾਗ ਲੈਣਾ, ਤਾਂ ਉਹਦੇ ਲਈ ਜਿਹੜਾ ਹੈਗਾ ਉਹਨੂੰ ਪਹਿਲਾਂ ਪੰਜਾਬ ਸਰਕਾਰ ਦੀ ਜਿਹੜੀ ਵੈਬਸਾਈਟ ਆ, ਉਹਦੇ 'ਤੇ ਰਜਿਸਟਰ ਕਰਨਾ ਪਊਗਾ। ਰਜਿਸਟਰ ਕਰਨ ਦੇ ਲਈ ਇਹ ਮੈਂਡੇਟਰੀ ਆ, ਇੱਕ ਤਾਂ ਤੁਹਾਡਾ ਜਿਹੜਾ ਮੋਬਾਈਲ ਨੰਬਰ ਅਤੇ ਤੁਹਾਡੀ ਈਮੇਲ I D ਤੁਹਾਡੀ ਪਰਸਨਲ ਹੋਣੀ ਚਾਹੀਦੀ ਆ। ਦੂਸਰਾ, ਕੁਛ ਡਾਕੂਮੈਂਟ ਆ ਜਿਹੜੇ ਤੁਹਾਨੂੰ ਪਹਿਲਾਂ ਤਿਆਰ ਕਰ ਲੈਣੇ ਚਾਹੀਦੇ ਆ। ਉਹਦੇ ਵਿੱਚ ਇੱਕ ਤਾਂ ਤੁਹਾਡਾ ਬਰਥ ਸਰਟੀਫਿਕੇਟ ਆ, ਇੱਕ ਐਡਰੈਸ ਪ੍ਰੂਫ ਆ, ਇੱਕ ਪ੍ਰੂਫ ਆਫ ਬਲੱਡ ਗਰੁੱਪ ਆ, ਇੱਕ ਸਕੈਨਡ ਕਾਪੀ ਆ ਮਾਸਕ ਆਧਾਰ ਕਾਰਡ ਦੀ। ਮਾਸਕ ਦਾ ਮਤਲਬ ਹੁੰਦਾ ਉਹਦੇ 'ਤੇ ਜਿਹੜੇ ਪਹਿਲੇ ਡਿਜਿਟ ਹੁੰਦੇ ਆ, ਉਹਨਾਂ 'ਤੇ ਕ੍ਰੋਸ ਲੱਗਿਆ ਹੁੰਦਾ, ਮੀਨਸ ਪੂਰਾ ਆਧਾਰ ਕਾਰਡ ਜਿਹੜਾ ਅਟੈ ਅਗਰ ਤੁਸੀਂ ਆਧਾਰ ਕਾਰਡ ਦੀ ਜਿਹੜੀ ਵੈਬਸਾਈਟ ਆ ਉਹਦੇ 'ਤੇ ਜਾਓਗੇ U I D A I 'ਤੇ, ਤਾਂ ਉੱਥੇ ਜਦੋਂ ਡਾਊਨਲੋਡ ਕਰਦੇ ਆ ਆਧਾਰ ਕਾਰਡ, ਤਾਂ ਇੱਕ ਮਾਸਕ ਮਾਸਕ ਆਧਾਰ ਕਾਰਡ ਦੀ ਵੀ ਪੁੱਛਦਾ ਅਤੇ ਦੂਸਰਾ ਵੀ ਡਾਊਨਲੋਡ ਕਰ ਸਕਦੇ ਆ। ਤਾਂ ਇਹ ਸਕੈਨਡ ਕਾਪੀ ਜਿਹੜੀ ਆ ਉਹ ਅਪਲੋਡ ਕਰਨੀ ਆ ਅਤੇ ਸਕੈਨਡ ਕਾਪੀ ਜਿਹੜੀ ਆ ਬੈਂਕ ਪਾਸਬੁੱਕ ਦੀ, ਇਹ ਅਪਲੋਡ ਕਰਨੀ ਆ। ਡੋਮੀਸਾਈਲ ਸਰਟੀਫਿਕੇਟ ਵੀ ਲਿਖਿਆ, ਡਿਸੇਬਿਲਟੀ ਸਰਟੀਫਿਕੇਟ ਅਤੇ ਵਿਨਿੰਗ ਕੰਪੀਟੀਸ਼ਨ ਸਰਟੀਫਿਕੇਟ। ਇਹ ਜਿਹੜੇ ਸਰਟੀਫਿਕੇਟ ਆ, ਅਗਰ ਇਹ ਤੁਹਾਡੇ ਕੋਲੇ ਅਵੇਲੇਬਲ ਹੈ, then ਤੁਸੀਂ ਜਿਹੜਾ ਹੈਗਾ ਉਸ ਵੈਬਸਾਈਟ ਦੇ ਉੱਪਰ ਜਿਹੜਾ ਹੈਗਾ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਆ। ਹੁਣ ਕਿਸ ਤਰ੍ਹਾਂ ਅਸੀਂ ਰਜਿਸਟਰ ਕਰਨਾ ਆਪਣੇ ਆਪ ਨੂੰ? ਤਾਂ ਸਭ ਤੋਂ ਪਹਿਲਾਂ ਅਸੀਂ ਜਿਹੜਾ ਵੈਬਸਾਈਟ ਨੂੰ ਓਪਨ ਕਰਦੇ ਹਾਂ, ਤਾਂ ਇਹ ਸਾਡੇ ਕੋਲੇ ਵੈਬਸਾਈਟ ਆ ਗਈ। ਵੈਬਸਾਈਟ ਦਾ ਨਾਮ ਆ e services dot Punjab dot G O V dot in। ਇਸ ਤਰ੍ਹਾਂ ਸਾਡੇ ਕੋਲੇ ਵੈਬਸਾਈਟ ਓਪਨ ਹੋ ਜੂਗੀ। ਅਸੀਂ ਲੌਗਇਨ ਤੇ ਕਲਿੱਕ ਕਰਨਾ। ਲੌਗਇਨ ਤੇ ਕਲਿੱਕ ਕਰਨ ਤੋਂ ਬਾਅਦ ਅਗਰ ਸਭ ਤੋਂ ਪਹਿਲਾਂ ਅਸੀਂ ਜਿਹੜਾ ਪਿੰਕ ਕਲਰ ਦਾ ਰਜਿਸਟਰ ਬਟਨ ਆ ਰਿਹਾ, ਇਹਦੇ ਉੱਪਰ ਕਲਿੱਕ ਕਰਨਾ। ਇੱਥੇ ਹੁਣ ਅਸੀਂ ਰਜਿਸਟ੍ਰੇਸ਼ਨ ਕਰਨੀ ਆ। ਇੱਥੇ ਅਸੀਂ ਆਪਣਾ ਨਾਮ ਪਾਉਂਦੇ ਆ, ਈਮੇਲ ਆਈਡੀ। ਇਹਦੇ ਵਿੱਚ ਇੱਕ ਚੀਜ਼ ਆ ਕਿ ਅਗਰ ਜਿਹੜਾ ਨਾਮ ਆ ਉਹ ਜੋ ਜੋ ਤੁਹਾਡੇ ਆਧਾਰ ਕਾਰਡ ਦੇ ਉੱਪਰ ਨੇਮ ਆ, ਉਹੀ ਨੇਮ ਜਿਹੜਾ ਤੁਸੀਂ ਇੱਥੇ ਫਿਲ ਕਰਨਾ। ਉਸ ਤੋਂ ਬਾਅਦ ਈਮੇਲ ਆਈਡੀ ਆ ਗਈ, ਮੋਬਾਈਲ ਨੰਬਰ ਆ ਗਿਆ, then ਇੱਥੇ ਪਾਸਵਰਡ ਤੁਸੀਂ ਆਪਣਾ ਰੱਖ ਬਣਾ ਲੈਣਾ ਹੈ। ਸਟੇਟ ਅਸੀਂ ਪੰਜਾਬ ਸਿਲੈਕਟ ਕਰ ਲਈ, ਕੈਪਚਾ ਫਿਲ ਕਰਤਾ, then ਅਸੀਂ ਸਬਮਿਟ ਤੇ ਕਲਿੱਕ ਕਰਾਂਗੇ। ਤਾਂ ਸਬਮਿਟ ਤੇ ਕਲਿੱਕ ਕਰਨ ਤੋਂ ਬਾਅਦ ਇਹ ਵੈਰੀਫਿਕੇਸ਼ਨ ਦਾ ਮੈਸੇਜ ਆਊਗਾ, ਮਤਲਬ ਇੱਕ O T P ਜਿਹੜਾ ਹੈਗਾ ਤੁਹਾਡੇ ਮੋਬਾਈਲ ਨੰਬਰ ਤੇ ਵੀ ਚੱਲ ਜੂਗਾ ਅਤੇ ਜਿਹੜਾ ਲਿੰਕ ਆ ਉਹ ਈਮੇਲ I D ਤੇ ਵੀ ਚੱਲ ਜੂਗਾ। ਅਸੀਂ ਇੱਥੇ ਓਕੇ ਕਰ ਦਿੰਨੇ ਆ। ਤਾਂ ਇਸ ਤਰ੍ਹਾਂ ਅਸੀਂ ਈਮੇਲ I D ਦੇ ਉੱਪਰ ਜਿਹੜਾ ਸਾਨੂੰ O T P ਆਇਆ ਉਹ ਫਿਲ ਕਰਾਂਗੇ ਅਤੇ ਮੋਬਾਈਲ ਨੰਬਰ ਤੇ ਜਿਹੜਾ O T P ਆਇਆ ਉਹ ਫਿਲ ਕਰਾਂਗੇ। I D ਦੇ ਉੱਪਰ O T P ਆਇਆ, ਉਹ ਫਿਲ ਕਰਤਾ, ਮੋਬਾਈਲ ਨੰਬਰ ਤੇ O T P ਆਇਆ, ਉਹ ਫਿਲ ਕਰਤਾ।
Then ਅਸੀਂ ਵੈਲੀਡੇਟ ਤੇ ਕਲਿੱਕ ਕੀਤਾ ਤਾਂ ਇਹ ਸਾਡੇ ਕੋਲੇ ਮੈਸੇਜ ਆ ਜਾਊਗਾ, "You have successfully registered on", ਇਹ ਵੈਬਸਾਈਟ ਆ ਗਈ, "Please log in to application using your email I D and password." ਤਾਂ ਅਸੀਂ ਜਿਹੜਾ ਹੈਗਾ ਹੁਣ ਲੌਗਇਨ ਕਰਾਂਗੇ। ਆਈਡੀ ਬਣਾਉਣ ਤੋਂ ਬਾਅਦ ਹੁਣ ਅਸੀਂ ਇੱਕ ਵਾਰ ਫਿਰ ਦੁਬਾਰਾ ਇਹਨੂੰ ਲੌਗਇਨ ਕਰਦੇ ਹਾਂ। ਤਾਂ ਲੌਗਇਨ ਤੇ ਕਲਿੱਕ ਕੀਤਾ ਤਾਂ ਇਹਦੇ ਵਿੱਚ ਅਸੀਂ ਆਪਣੀ ਈਮੇਲ ਆਈਡੀ ਪਾ ਦੇਣੀ ਹੈ। ਈਮੇਲ ਆਈਡੀ ਫਿਲ ਕਰਕੇ ਪਾਸਵਰਡ ਫਿਲ ਕਰਤਾ, ਕੈਪਚਾ ਫਿਲ ਕਰਤਾ, then ਅਸੀਂ ਲੌਗਇਨ ਤੇ ਕਲਿੱਕ ਕਰਦੇ ਹਾਂ। ਤਾਂ ਇਸ ਤਰ੍ਹਾਂ ਇਹ ਸਾਡੀ ਜਿਹੜੀ ਆਈਡੀ ਆ, ਉਹ ਲੌਗਇਨ ਹੋ ਜੂਗੀ। ਇਸ ਤੋਂ ਬਾਅਦ ਅਸੀਂ ਇਹ ਸਾਡੇ ਕੋਲ ਆਪਸ਼ਨ ਆ ਰਹੀ ਆ ਅਪਲਾਈ ਫॉर ਸਰਵਿਸ, ਇਹਦੇ ਵਿੱਚ ਵਿਊ ਆਲ ਅਵੇਲੇਬਲ ਸਰਵਿਸ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਫਸਟ ਆਪਸ਼ਨ ਆ ਪੰਜਾਬ ਸਪੋਰਟਸ ਇਵੈਂਟ ਪੋਰਟਲ, ਇਹ ਤੇ ਕਲਿੱਕ ਕਰਾਂਗੇ। Then ਇਹ ਸਾਡੇ ਕੋਲੇ ਸਾਰੀਆਂ ਇਹ ਇਨਸਟਰਕਸ਼ਨਸ ਆ ਗਈਆਂ ਜੇ ਡਾਕੂਮੈਂਟ ਜੋ ਵੀ ਮੈਂਡੇਟਰੀ ਆ, ਰਿਕੁਆਇਰਡ ਆ: Scanned copy of birth certificate, scanned copy of address proof, proof of blood group, scanned copy of mask Aadhaar card, scanned copy of bank passbook. ਤਾਂ then ਅਸੀਂ ਅਗਰ ਅਸੀਂ ਫਸਟ ਟਾਈਮ ਜਿਹੜਾ ਹੈਗਾ ਇਹਨੂੰ ਰਜਿਸਟਰ ਕਰ ਰਹੇ ਹਾਂ, ਲੌਗਇਨ ਕਰ ਰਹੇ ਹਾਂ, then registration for sports directory ਤੇ ਕਲਿੱਕ ਕਰਾਂਗੇ। ਇਹ ਸਾਡੇ ਕੋਲ ਮੈਸੇਜ ਆ ਗਿਆ, "Are you registering for the first time?" Then yes. Yes ਕਰਨ ਤੋਂ ਬਾਅਦ ਇਹ ਸਾਡੇ ਕੋਲੇ ਸਾਡਾ ਫਾਰਮ ਜਿਹੜਾ ਓਪਨ ਹੋ ਜਾਊਗਾ। ਤਾਂ ਇਹਨੇ ਪਲੇਅਰ ਡਿਟੇਲ ਆ ਜੂ। ਪਲੇਅਰ ਡਿਟੇਲ ਦੇ ਵਿੱਚ ਨਾਮ ਆਲਰੇਡੀ ਫਿਲ ਆ ਰਿਹਾ, ਬਲੱਡ ਗਰੁੱਪ ਅਸੀਂ ਸਿਲੈਕਟ ਕਰ ਲਾਂਗੇ। ਇੱਥੇ ਫੋਟੋ ਅਸੀਂ ਅਪਲੋਡ ਕਰਾਂਗੇ ਪਲੇਅਰ ਦੀ। ਉਹ ਜਿਹੜੀ ਫੋਟੋ ਆ, ਉਹ ਵੀਹ ਕੇ ਬੀ ਤੋਂ ਲੈ ਕੇ ਪੰਜ ਸੌ ਕੇ ਬੀ ਦੇ ਵਿਚਕਾਰ ਹੋਣੀ ਚਾਹੀਦੀ ਹੈ। Then mother name, father name, ਜੋ ਵੀ ਇਹਦੇ ਵਿੱਚ ਇਨਫੋਰਮੇਸ਼ਨ ਸਾਡੇ ਤੋਂ ਮੰਗੀ ਗਈ ਹੈ, ਉਹ ਅਸੀਂ ਫਿਲ ਕਰ ਦਾਂਗੇ। Then second ਸਾਡੇ ਕੋਲ ਆ ਰਿਹਾ ਸਰਵਿਸ ਪਾਰਟਿਕੂਲਰ ਡਿਟੇਲ। ਅਗਰ ਇੰਪਲਾਈ ਹੈ, then yes ਹੋ ਜਾਏਗਾ, ਅਗਰ ਨਹੀਂ, then ਨੋ ਹੋ ਜਾਊਗਾ। Then ਸਾਡੇ ਕੋਲੇ ਪਰਮਾਨੈਂਟ ਐਡਰੈਸ, ਉਹ ਅਸੀਂ ਆਪਣਾ ਇੱਥੇ ਐਡਰੈਸ ਫਿਲ ਕਰ ਦਾਂਗੇ। ਤਾਂ ਇਹ ਅਸੀਂ ਇੱਥੇ ਪ੍ਰੈਜ਼ੈਂਟ ਐਡਰੈਸ ਡਿਟੇਲ ਜਿਹੜੀ ਸਾਰੀ ਫਿਲ ਕਰ ਦਿਆਂਗੇ। ਆਪਣਾ ਐਡਰੈਸ, ਸਟੇਟ ਸਿਲੈਕਟ ਹੋਗੀ, ਪਿੰਨ ਕੋਡ ਪਾਤਾ। Then next ਹੈਗਾ ਪਰਮਾਨੈਂਟ ਐਡਰੈਸ, ਉਹ ਅਗਰ ਸਾਡਾ ਸੇਮ ਆ ਤਾਂ ਅਸੀਂ ਯੈਸ ਤੇ ਕਲਿੱਕ ਕਰਾਂਗੇ ਤਾਂ ਇਹ ਆਟੋ ਫਿਲ ਹੋ ਜਾਊਗਾ ਸਾਰਾ। Then ਇੱਥੇ ਐਜੂਕੇਸ਼ਨ ਡਿਟੇਲ ਆ ਗਈ ਆ। ਇਹਦੇ ਵਿੱਚ ਐਜੂਕੇਸ਼ਨ ਡਿਟੇਲ ਦੇ ਵਿੱਚ ਕੁਆਲੀਫਿਕੇਸ਼ਨ ਅਸੀਂ ਇੱਥੇ ਸਿਲੈਕਟ ਕਰਦੇ ਹਾਂ, ਫਸਟ ਕਲਾਸ, ਸੈਕੰਡ, ਥਰਡ, ਜਿਹੜੀ ਵੀ ਸਾਡੀ ਕਲਾਸ ਹੋਊਗੀ ਉਹ ਕਲਾਸ ਅਸੀਂ ਸਿਲੈਕਟ ਕਰ ਲਾਂਗੇ। ਇੱਥੇ ਸਕੂਲ ਸਿਲੈਕਟ ਕਰ ਲਾਂਗੇ, ਬੋਰਡ, ਯੂਨੀਵਰਸਿਟੀ। ਤਾਂ ਇਹ ਅਸੀਂ ਕਲਾਸ ਫਿਲ ਕਰਤੀ, ਪਾਸਿੰਗ ਈਅਰ ਫਿਲ ਕਰਤਾ। ਐਜੂਕੇਸ਼ਨ ਡਿਟੇਲ ਫਿਲ ਕਰਨ ਤੋਂ ਬਾਅਦ ਇਸ ਨੈਕਸਟ ਸਾਡੇ ਕੋਲੇ ਆ ਟ੍ਰੇਨਿੰਗ ਡਿਟੇਲ। ਅਗਰ ਅਸੀਂ ਯੈਸ ਕਰਦੇ ਹਾਂ, then ਇਹ ਸਾਡੇ ਕੋਲੇ ਸਾਰੀ ਇਨਫੋਰਮੇਸ਼ਨ ਜਿਹੜੀ ਅਸੀਂ ਫਿਲ ਕਰਾਂਗੇ।
ਡਿਟੇਲ, ਨੇਮ ਆਜੂ, ਗੇਮ ਆਜੂ, training centre name, district, type, mobile number, ਇਹ ਸਾਰਾ ਜਿਹੜੇ ਪਾਰਟਿਕੂਲਰ ਆ ਇਹ ਫਿਲ ਕਰਨੇ ਪੈਣਗੇ। Then ਇਸੇ ਤਰ੍ਹਾਂ ਹੀ ਨੈਕਸਟ ਜਿਹੜਾ ਹੈਗਾ, whether medalist in any competition, tournament, ਇਹ ਸਾਡੇ ਕੋਲੇ ਅਗਰ ਅਸੀਂ ਯੈਸ ਕਰਦੇ ਹਾਂ, then competition, block, districts, ਜੋ ਵੀ ਅਸੀਂ ਕਲਿੱਕ ਕਰਾਂਗੇ, ਇਹ ਬਲਾਕ ਦੀ ਸਾਰੀ ਇਨਫੋਰਮੇਸ਼ਨ ਆ ਗਈ, ਇਹ ਸਾਨੂੰ ਫਿਲ ਕਰਨੀ ਪਊ। ਅਗਰ ਡਿਸਟ੍ਰਿਕਟ ਤੇ ਕਰਦੇ ਹਾਂ, then district ਵਾਲੀ ਆਜੂ। ਨੈਕਸਟ ਬੈਂਕ ਡਿਟੇਲ, ਅਸੀਂ ਇੱਥੇ ਆਪਣੀ ਬੈਂਕ ਡਿਟੇਲ ਜਿਹੜੀ ਆ ਫਿਲ ਕਰ ਦੇਣੀ ਆ। ਅਸੀਂ ਇੱਥੇ ਆਪਣੀ ਬੈਂਕ ਡਿਟੇਲ ਫਿਲ ਕਰ ਦੇਣੀ, account number, I F S C code, bank name. Then submit to district where application to be submit, ਇੱਥੇ ਅਸੀਂ ਡਿਸਟ੍ਰਿਕਟ ਸਿਲੈਕਟ ਕਰ ਲੈਣਾ ਜਿਹੜੇ ਡਿਸਟ੍ਰਿਕਟ ਦੇ ਵਿੱਚ ਅਸੀਂ ਇਹ ਐਪਲੀਕੇਸ਼ਨ ਸਬਮਿਟ ਕਰ ਰਹੇ ਹਾਂ। Then ਇਹ ਸਾਡੇ ਕੋਲੇ ਡਿਕਲੇਰੇਸ਼ਨ ਆ ਜਾਊਗਾ, ਇਹਨੂੰ ਅਸੀਂ ਐਗਰੀ ਕਰ ਦੇਣਾ। Then ਇਹ ਕੈਪਚਾ, ਅਸੀਂ ਇਹਨੂੰ ਡਰਾਫਟ ਵੀ ਕਰ ਸਕਦੇ ਹਾਂ। ਨੈਕਸਟ ਅਸੀਂ ਡਰਾਫਟ ਤੇ ਟਿਕ ਕੀਤਾ, then ਇਹ ਸਾਡੇ ਕੋਲੇ ਇਹ ਸੇਵ ਹੋ ਜਾਊਗਾ। ਕੋਲੇ ਮੈਸੇਜ ਵੀ ਆ ਗਿਆ ਜੋ ਵੀ ਸਾਡਾ ਡਰਾਫਟ ਰੈਫਰੈਂਸ ਨੰਬਰ ਆ। Then ਅਸੀਂ ਨੈਕਸਟ ਤੇ ਕਲਿੱਕ ਕਰਦੇ ਹਾਂ। ਨੈਕਸਟ ਤੇ ਕਲਿੱਕ ਕਰਨ ਤੋਂ ਬਾਅਦ ਇਹ ਸਾਡੇ ਕੋਲੇ ਜਿਹੜਾ ਸਾਡਾ ਜਿਹੜਾ ਡਰਾਫਟ ਰੈਫਰੈਂਸ ਨੰਬਰ ਆ, ਉਹ ਸਾਨੂੰ ਸ਼ੋ ਹੋ ਗਿਆ। Then ਸਾਡੇ ਕੋਲੇ ਆ ਰਿਹਾ upload document, edit, cancel, click here to initiate new application. Then ਅਸੀਂ ਅਗਰ ਇਹਨੂੰ ਐਡਿਟ ਕਰਨਾ ਚਾਹੁੰਦੇ ਹਾਂ ਤਾਂ ਐਡਿਟ ਵੀ ਕਰ ਸਕਦੇ ਹਾਂ। ਅਪਲੋਡ ਡਾਕੂਮੈਂਟ ਤੇ ਕਲਿੱਕ ਕਰਾਂਗੇ ਤਾਂ ਇਹ ਸਾਡੇ ਕੋਲੇ ਜਿਹੜੇ ਆ ਡਾਕੂਮੈਂਟ ਜਿਹੜੇ ਜੋ ਸਾਨੂੰ ਮੈਂਡੇਟਰੀ ਆ, ਉਹ ਸਾਡੇ ਕੋਲੇ ਆ ਗਏ। ਐਡਰੈਸ ਪ੍ਰੂਫ ਆ, proof of date of birth ਆ, medical certificate of blood group ਆ ਗਿਆ, ਬੈਂਕ ਪਾਸਬੁੱਕ ਆ ਗਈ, ਇਹ ਆਧਾਰ ਕਾਰਡ ਆ ਗਿਆ ਐਂਡ ਅਦਰਸ। ਇੱਥੇ ਅਸੀਂ ਡਾਕੂਮੈਂਟ ਜਿਹੜੇ ਹੈਗੇ ਆ ਉਹ ਅਪਲੋਡ ਕਰ ਦਿਆਂਗੇ।
ਇਹਨਾਂ ਦਾ ਜਿਹੜਾ ਸਾਈਜ਼ ਆ ਉਹ ਪੰਜ ਸੌ ਕੇ ਬੀ ਤੋਂ ਨੀਚੇ ਹੋਣਾ ਚਾਹੀਦਾ। Then ਅਸੀਂ ਸੇਵ ਅਨੈਕਸਚਰ ਤੇ ਕਲਿੱਕ ਕਰਦੇ ਹਾਂ। Then ਇਹ ਸਾਡੇ ਕੋਲੇ ਇਹ ਜਿਹੜੇ ਡਾਕੂਮੈਂਟ ਆ ਇਹ ਸੇਵ ਹੋ ਗਏ ਆ ਇੱਥੇ ਅਨੈਕਸਚਰ ਜਿਹੜੇ ਹੈਗੇ ਆ। Then ਅਸੀਂ ਸਬਮਿਟ ਤੇ ਕਲਿੱਕ ਕਰਾਂਗੇ। ਇਹ ਸਾਡੇ ਕੋਲੇ ਜਿਹੜਾ ਹੈਗਾ ਐਕਨੋਲਜਮੈਂਟ ਆ ਗਈ ਆ ਡਿਪਾਰਟਮੈਂਟ ਆਫ ਸਪੋਰਟਸ ਵੱਲੋਂ। ਪ੍ਰਿੰਟ ਵੀ ਕਰ ਸਕਦੇ ਹਾਂ ਤੇ ਪੀ ਡੀ ਐਫ ਦੇ ਵਿੱਚ ਐਕਸਪੋਰਟ ਵੀ ਕਰ ਸਕਦੇ ਹਾਂ।